ਆਓ ਜੀ, ਜੀ ਆਇਆਂ ਨੂੰ ਸਾਰਿਆਂ ਦਾ। ਹਾਲਾਤ ਬਹੁਤ ਮਾੜੇ ਹੋ ਰੱਖੇ ਨੇ। ਮੰਤਰੀ ਸੰਤਰੀ CM ਉਹ ਆਪ 'ਚ ਲੜੀ ਜਾਂਦੇ ਨੇ, ਲੋਕ ਹੜ੍ਹਾਂ ਨਾਲ ਲੜੀ ਜਾਂਦੇ ਨੇ। ਸਾਰਾ ਦਿਨ ਅਸੀਂ ਵੀ ਹਾਲਾਤਾਂ ਨਾਲ ਲੜੀ ਜਾਂਦੇ ਹਾਂ। ਮੀਂਹ ਪੈਣੋਂ ਨਹੀਂ ਹਟਦੇ ਅਤੇ ਕੋਠੇ ਚੋਣੋਂ ਨਹੀਂ ਹਟਦੇ। ਸਾਰਾ ਦਿਨ ਬਸ ਆਹੀ ਕੰਮ 'ਚ ਲੰਘ ਜਾਂਦਾ। ਬਾਬਾ ਉੱਤੋਂ ਮੀਂਹ ਪਾਉਣੋਂ ਨਹੀਂ ਹਟਦਾ। ਤਾਂ ਕਰਕੇ ਹਟੋ ਹਟਾਈ ਛੱਡੋ ਅਤੇ ਬਾਬਾ ਜੀ, ਬਾਬੇ ਅੱਗੇ ਅਰਦਾਸ ਕਰੋ ਕਿ ਥੋੜ੍ਹਾ ਜਿਹਾ ਟਾਈਮ ਸਾਨੂੰ ਦੇ ਦਿਓ, ਬੱਸ ਕਰੋ ਹੁਣ, ਸਾਡੀ ਬੱਸ ਹੋ ਗਈ ਆ। ਆ ਜਾਓ ਜੀ, ਤੁਹਾਨੂੰ ਅੱਜ ਦੇ ਹਾਲਾਤ ਦਿਖਾਈਏ। ਆਪਾਂ ਵੀ ਜਾਇਜ਼ਾ ਲੈ ਲਈਏ ਆਪਣੇ ਘਰ ਦਾ, ਆਪਣੀਆਂ ਛੱਤਾਂ ਦਾ, ਕਿਉਂਕਿ ਮੰਤਰੀ ਸੰਤਰੀ ਦਾ ਜਾਇਜ਼ਾ ਲੈਣ ਆਉਣ ਆਉਂਦੇ ਨਹੀਂ। ਕਿੰਨੀਆਂ ਮਾਰਾਂ ਹੋਈਆਂ, ਕਿੰਨੇ ਘਰ ਰੁੜ ਗਏ, ਕਿੰਨੇ ਲੋਕ ਮਾਰੇ ਗਏ, ਕਿੰਨੇ ਖੇਤ ਬਰਬਾਦ ਹੋ ਗਏ, ਕਿੰਨੀਆਂ ਫਸਲਾਂ ਬਰਬਾਦ ਹੋ ਗਈਆਂ, ਕਿੰਨੇ ਪਸ਼ੂ ਬਰਬਾਦ ਹੋ ਗਏ। ਪਰ ਆਪਾਂ ਨੂੰ ਤਾਂ ਆਪਣੇ ਘਰ ਦਾ ਜਾਇਜ਼ਾ ਲੈਣਾ ਹੀ ਪੈਣਾ। ਆਹ ਦੇਖੋ, ਉਹਦੇ ਅਸੀਂ ਲਿਆ ਕੇ ਤਰਪਾਲ ਪਾਈ, ਇਹ ਚੋਣੋਂ ਨਹੀਂ ਹਟਦਾ ਸੀ, ਪਰ ਰੱਬ ਹਾਲੇ ਵੀ ਨਹੀਂ ਹਟਦਾ। ਰੱਬ ਕਹਿੰਦਾ ਕੋਈ ਮਰਜ਼ੀ ਪ੍ਰਬੰਧ ਕਰ ਲਓ, ਮੀਂਹ ਐਂ ਛੱਟਣਾ।
ਉਹ ਕਹਿੰਦਾ ਸੀ ਚੋਣ ਲੱਗ ਜਾਂਦਾ ਇੱਧਰੋਂ ਉੱਧਰੋਂ, ਉਹ ਦੇਖਣ ਗਿਆ ਜੀ।
ਠੀਕ ਹੈ ਪਾਪਾ, ਕੋਈ ਨਾ ਬੇਟਾ, ਕੋਈ ਨਾ, ਕੁਛ ਨਹੀਂ ਹੋਇਆ।
ਮੱਛਰ ਲੜ ਗਿਆ।
ਮੱਛਰ ਹੀ।
ਗੋਗੂ, ਕੀ ਹੋ ਗਿਆ ਹੈ?
ਕੀ ਹੋ ਗਿਆ ਮਿੱਠੀ?
ਹੂੰ।
ਇੱਥੇ ਵੀ ਆ।
ਦੋ ਥਾਂ ਤੋਂ ਆ। ਆਹ
ਇੱਥੇ ਵੀ ਲਿਆ ਮੈਂ
ਤਿੰਨ ਥਾਵਾਂ ਤੋਂ ਮੈਨੂੰ ਲੱਗਦਾ।
ਸਾਰਾ ਹੀ ਲੱਗ ਗਿਆ। ਆ ਦੇਖੋ, ਇੱਥੋਂ ਇੱਥੋਂ ਦੋ ਹੀ ਆ।
4 ਆ 5।
ਇੰਨਾ ਕੀ ਇੱਥੇ ਪਾਣੀ ਪੂਣੀ ਖੜਾ ਵਾਲਾ ਦੇਖ ਕੇ ਆਏ ਸੀ।
ਪਾਣੀ ਤਾਂ ਨਹੀਂ ਹੈਗਾ ਯਾਰ, ਠੀਕ ਹੈ। ਔਖਾ ਹੈ।
ਔਖਾ ਤਾਂ ਹੈਗਾ ਹੀ ਆ। ਦਿਨ ਵਧੀਆ ਕੱਢਤਾ ਸੀ ਆਪਣੇ। ਹਜੇ ਮੈਨੂੰ ਕਹੀ ਰਹੀ ਸੀਗੀ ਵੀ ਸਾਡੇ ਤਾਂ ਦਿਨੇ ਪਿਆ ਨਹੀਂ, ਅੱਜ ਵਧੀਆ ਰਹਿ ਗਿਆ। ਉਹੀ ਹੁਣ ਕਹਿੰਦਾ ਹੁਣ ਦਿਖਾਉਣਾ।
ਸਾਰੇ ਪੈ ਗਿਆ ਸੀ ਇਹ।
ਹੂੰ।
ਚੰਡੀਗੜ੍ਹ ਵੀ ਰਾਤ ਦਾ ਪੈ ਰਿਹਾ। ਡੈਡ ਮੈਸੇਜ।
ਹਾਏ, ਹੁਣ ਵੀ ਹਟ ਜੇ, ਨਹੀਂ ਤਾਂ ਰਾਤ ਨੂੰ ਸਾਰੀ ਰਾਤ ਸੌਣੇ ਨਹੀਂ ਦੇਣਾ ਇਹਨੇ।
ਆਪਣੇ ਬਾਲੇ ਚ ਆਉਂਦੇ ਆ, ਲੋਕਾਂ ਦੇ ਲੈਟਰ ਚ ਵੀ ਜਾਂਦੇ ਆ। ਲੈਟਰ, ਡਾਟਾ, ਸਾਰਾ ਕੁਝ ਹੋ ਰਿਹਾ। ਜਿਹੜੇ ਵੀ ਆਪਣੇ ਚੰਗੇ ਨੇ, ਇੰਨੇ ਥਾਵਾਂ ਤੋਂ ਨਹੀਂ ਜਾਂਦੇ ਹੈਗੇ।
ਹੂੰ।
ਠੀਕ ਹੈ। ਪਰ ਜਿਹੜੇ ਹਿਸਾਬ ਨਾਲ ਚੱਲ ਰਿਹਾ ਹੈ, ਲਾ ਦੂ ਪਾਣੀ।
ਉੱਪਰਲਾ ਤਾਂ ਸਾਰਾ ਹੀ ਆ। ਲਾਊਗਾ।
ਨਾ ਕਿਤੇ ਮੀਂਹ ਥੋੜਾ ਪੈ ਰਿਹਾ, ਬਹੁਤ ਪੈ ਰਿਹਾ।
ਹੋਰ ਇੱਥੇ ਵੀ ਲਿਆ ਕੇ ਕਾਗਜ਼ ਹੀ ਪਾ ਦੇਣਾ ਸੀ ਆਪਾਂ। ਜੇ ਨਾ ਰਾਤ ਨੂੰ ਹਟਿਆ ਤਾਂ ਸਾਰਾ ਚੋਣ ਲਾ ਦੇਣਾ ਇਹਨੇ ਤਾਂ।
ਇਹਨਾਂ ਫਿਰ ਕੱਲ੍ਹ ਨੂੰ ਦੇਖਦੇ ਹਾਂ, ਫਿਰ ਕੱਲ੍ਹ ਨੂੰ ਪਾ ਦਾਂਗੇ।
ਹਾਂਜੀ, ਸ਼ਾਮ ਹੋ ਗਈ ਆ ਸ਼ਾਮ, ਪਰ ਫੇਰ ਉਹੀ ਹਾਲ ਆ, ਉਨਾ ਹੀ ਜ਼ਿਆਦਾ ਮੀਂਹ ਪੈ ਰਿਹਾ ਗਾ। ਸਾਨੂੰ ਤਾਂ ਟੈਨਸ਼ਨ ਹੀ ਲੱਗੀ ਰਹਿੰਦੀ ਆ ਵੀ ਸਾਰੀ ਰਾਤ ਚੋਈ ਜਾਂਦਾ ਰਹਿੰਦਾ, ਵੀ ਪਤਾ ਨਹੀਂ ਸਮਾਨ ਤੋਂ ਚੋਣ ਲੱਗ ਜੇ ਹੈਂ, ਪਤਾ ਨਹੀਂ ਕਦੇ ਸਮਾਨ ਇੱਧਰ ਕਰਤਾ, ਕਦੇ ਉੱਧਰ ਕਰਤਾ, ਬਸ ਆਹੀ ਕੁਛ ਕਰਦੇ ਰਹਿੰਦੇ ਹਾਂ ਸਾਰਾ ਦਿਨ। ਦੇਖੋ ਕਿੰਨਾ ਪੈ ਰਿਹਾ ਹੁਣ। ਹਾਏ, ਹੁਣ ਤਾਂ ਬਾਹਲਾ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਏ, ਇੰਨਾ ਜ਼ਿਆਦਾ ਪੈ ਰਿਹਾ ਬਈ ਮੀਂਹ। ਦੇਖੋ। ਸ਼ਾਮ ਦਾ 6, 5-6 ਵਜੇ ਦਾ ਲੱਗਿਆ ਹੋਇਆ, ਰਾਤ ਦੇ 10 ਵੱਜ ਗਏ ਨੇ, ਦੇਖ ਲਓ ਉਹੀ ਹਾਲ ਹੈ, ਇੰਨਾ ਜ਼ਿਆਦਾ ਪੈ ਰਿਹਾ।